ਸੋ ਕਿਸਾਨ ਸਾਥੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਗਭਗ ਦੋ ਸੌ ਤੇ ਤਿਰਾਸੀ ਦਿਨ ਸਾਡੇ ਇਸ ਮੋਰਚਾ ਲੱਗੇ ਨੂੰ ਹੋਣਗੇ, ਭਾਵੇਂ ਉਹ ਖਨੌਰੀ ਬਾਰਡਰ ਹੋਵੇ ਤੇ ਭਾਵੇਂ ਸ਼ੰਭੂ ਬਾਰਡਰ ਤੇ ਭਾਵੇਂ ਰਤਨਪੁਰਾ, ਤਿੰਨ ਥਾਵਾਂ ਤੇ ਅਸੀਂ ਲਗਾਤਾਰ ਜੋ ਪਿੱਛੇ ਸਾਡੀਆਂ ਮੰਗਾਂ ਕੇਂਦਰ ਸਰਕਾਰ ਨੇ ਮੰਨੀਆਂ, ਉਹਨਾਂ ਨੂੰ ਲਾਗੂ ਕਰਾਉਣ ਲਈ ਲਗਾਤਾਰ ਅਸੀਂ ਸੰਘਰਸ਼ ਕਰ ਰਹੇ ਹਾਂ। ਪੜਾਅ ਬਰ ਪੜਾਅ ਅਸੀਂ ਨਵੇਂ ਔਰ ਢੰਗ ਤਰੀਕੇ ਦੇ ਨਾਲ ਹੈ ਜਿਹੜਾ ਕੇਂਦਰ ਸਰਕਾਰ ਨੂੰ ਇਸ ਗੱਲ ਲਈ ਲਿਆਉਣ ਤੇ ਕਿ ਸਾਡੀ ਜਿਹੜੀ ਕੇਂਦਰ ਸਰਕਾਰ, ਸਾਡੀ ਸਰਕਾਰ, ਅਸੀਂ ਭਾਰਤ ਦੇ ਲੋਕ, ਅਸੀਂ ਪੰਜਾਬ ਦੇ, ਹਰਿਆਣੇ ਦੇ ਵਾਸੀ ਔਰ ਕੰਧਾਂ ਕੱਢ ਕੇ ਸਾਨੂੰ ਪਰਾਇਆ ਬਣਾਇਆ ਔਰ ਸਾਡੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਵਿਤਕਰਾ ਕੀਤਾ ਜਾ ਰਿਹਾ ਹੈ। ਔਰ ਜਿੱਥੇ ਕੇਂਦਰ ਸਰਕਾਰ ਨੇ ਮਤਰੇਈ ਮਾਂ ਵਾਲਾ ਵਿਤਕਰਾ ਕੀਤਾ, ਉਹਦੇ ਨਾਲ ਹੀ ਸਾਡੇ ਹਰਿਆਣਾ ਤੇ ਪੰਜਾਬ ਦੀ ਸਰਕਾਰ ਨੇ ਵੀ ਕਸਰ ਨਹੀਂ ਛੱਡੀ। ਔਰ ਸਰਕਾਰਾਂ ਦਾ ਪਤਾ ਹੈ ਕਿ ਸਰਕਾਰਾਂ ਸਾਡੇ ਨਾਲ ਕੀ ਕੀ ਕਰ ਰਹੀਆਂ ਹਨ। ਔਰ ਅਸੀਂ ਸਾਡੇ ਕਿਸਾਨ ਜਮਾਤ ਜਿਹੜੀ ਘਰਾਂ ਦੇ ਵਿੱਚ ਬੈਠੀ ਹੈ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ, ਸਾਡੇ ਬਜ਼ੁਰਗ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਔਰ ਉਹਨਾਂ ਨੂੰ ਅਸੀਂ ਇਸ ਗੱਲ ਤੋਂ ਜਾਣੂ ਕਰਾਉਣਾ ਚਾਹੁੰਦੇ ਹਾਂ ਕਿ ਤੁਸੀਂ ਦੇਖੇ ਨਾ ਹਾਲਾਤ ਕਿ ਆ ਜਿਹੜਾ ਸਾਡਾ ਮੰਡੀਆਂ ਦੇ ਵਿੱਚ ਝੋਨਾ ਰੁਲਿਆ, ਮੰਡੀਆਂ ਦੇ ਵਿੱਚ ਦੁਰਦਸ਼ਾ ਹੋਈ ਔਰ ਸਾਡੇ ਕੋਲੇ ਕੋਈ ਚਾਰਾ ਨਹੀਂ ਰਿਹਾ, ਸਾਡੇ ਕੋਲੇ ਕੋਈ ਹੱਲ ਨਹੀਂ ਰਿਹਾ। ਕੇਂਦਰ ਸਰਕਾਰ ਨੂੰ ਆਪਣੇ ਪਾਲੇ ਦੇ ਵਿੱਚ ਲਿਆਉਣ ਲਈ, ਸਾਡੇ ਕਿਸਾਨਾਂ ਦੀ ਬਾਂਹ ਫੜਨ ਲਈ ਕੇਂਦਰ ਸਰਕਾਰ ਮੂੰਹ ਮੋੜ ਗਈ। ਕੇਂਦਰ ਸਰਕਾਰ ਨੇ ਜਿਹੜਾ ਆਪਣਾ ਰੁੱਖ ਬਦਲਿਆ ਹੋਇਆ ਹੈ। ਸੋ ਇਹ ਜਦੋਂ ਸਾਰਾ ਕੁਝ ਦੇਖਦਿਆਂ ਹੋਇਆਂ ਸਾਡੇ ਕੋਲੇ ਕੋਈ ਚਾਰਾ ਨਹੀਂ ਬਚਿਆ, ਸਾਡਾ ਕੋਈ ਸਹਾਰਾ ਨਹੀਂ ਬਚਿਆ ਔਰ ਅਸੀਂ ਬੇਬਸ ਹੋ ਕੇ ਕੇਂਦਰ ਸਰਕਾਰ ਦੇ ਖਿਲਾਫ ਆਰ ਪਾਰ ਦੀ ਲੜਾਈ ਹੈ ਜਿਹੜੀ ਲੜਨ ਜਾ ਰਹੇ ਹਾਂ। ਕਿਸਾਨ ਵੀਰੋ, ਜਿਹੜੇ ਘਰਾਂ 'ਚ ਬੈਠੇ ਤੁਸੀਂ ਸੁਣ ਰਹੇ ਹੋ ਕਿ ਆਰ ਪਾਰ ਦੀ ਲੜਾਈ, ਇੱਕ ਜ਼ਿੰਦਗੀ ਸਾਡੇ ਇੱਕ ਕਿਸਾਨ, ਸਾਡੇ ਪੰਜਾਬ ਦਾ ਜਿਹੜਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਉਹਨੇ ਆਪਣੀ ਜ਼ਿੰਦਗੀ ਤੁਹਾਡੇ ਕਿਸਾਨੋਂ ਦਾਅ ਤੇ ਲਾਈ ਹੈਗੀ ਕਿ ਆਉਣ ਵਾਲੀ ਜਿਹੜੀ ਛੱਬੀ ਤਰੀਕ ਹੈ, ਛੱਬੀ ਤਰੀਕ ਨੂੰ ਅਸੀਂ ਜਿੱਥੇ ਬੈਠੇ ਹਾਂ, ਇਹ ਤਿਆਰੀ ਕੀਤੀ ਜਾ ਰਹੀ ਹੈ ਕਿ ਛੱਬੀ ਤਰੀਕ ਨੂੰ ਸਾਡੇ ਪ੍ਰਧਾਨ ਜਿਹੜੇ ਕੇਂਦਰ ਸਰਕਾਰ ਦੇ ਖਿਲਾਫ ਕਿਸਾਨ ਜਮਾਤ ਦੇ ਹੱਕ ਦੇ ਵਿੱਚ ਆਰ ਪਾਰ ਦੀ ਲੜਾਈ ਲੜਨ ਜਾ ਰਹੇ ਨੇਗੇ। ਆਪਣੀ ਜਿਹੜੀ ਜ਼ਿੰਦਗੀ ਹੈ, ਜਿਹੜੀ ਆਪਣੀ ਰਾਮਲੀਲਾ ਜਿਹੜੀ ਉਹ ਖਤਮ ਕਰਨ ਦੀ ਜਿਹੜੀ ਪੂਰੀ ਦਾਅ ਲਾਈ ਹੋਈ ਹੈ ਕਿ ਜੇ ਕੇਂਦਰ ਸਰਕਾਰ ਨੇ ਨਾ ਸਾਡੀਆਂ ਮੰਗਾਂ ਲਾਗੂ ਕੀਤੀਆਂ, ਨਾ ਕਿਸਾਨ ਜਮਾਤ ਦੀ ਸੁਣੀ, ਤੇ ਅਸੀਂ ਆਪਣਾ ਜਿਹੜਾ ਜੀਵਨ ਲੀਲਾ ਸਮਾਪਤ ਕਰ ਦਿਆਂਗੇ। ਅਸੀਂ ਔਰ ਮਰਨ ਵਰਤ ਤੇ ਬੈਠ ਰਹੇ ਹਾਂ, ਇਸ ਕਰਕੇ ਬੈਠ ਰਹੇ ਹਾਂ ਕਿ ਕੇਂਦਰ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। ਕਿਸਾਨ ਜਮਾਤ ਜਿਹੜੀ ਜਮਾਤ ਨੇ ਪੂਰੇ ਸਮਾਜ ਦਾ ਪੇਟ ਭਰਿਆ ਹੋਵੇ, ਜਿਹੜੀ ਜਮਾਤ ਅੱਜ ਪੂਰੇ ਸਮਾਜ ਦੇ ਵਿੱਚ ਆਪਣਾ ਥਾਂ ਬਣਾਇਆ ਹੋਵੇ, ਤੇ ਸਾਡੀ ਕੇਂਦਰ ਦੀ ਸਰਕਾਰ ਤਰ੍ਹਾਂ ਤਰ੍ਹਾਂ ਦੇ ਸਾਡੇ ਚੱਕਰ ਸਿੱਟ ਰਹੀ ਹੈ। ਉਹ ਇਹ ਸਾਰੀਆਂ ਗੱਲਾਂ ਦਾ ਜਵਾਬ ਦੇਣ ਲਈ ਆਉਣ ਵਾਲੀ ਛੱਬੀ ਤਰੀਕ ਦੇ ਵਿੱਚ, ਛੱਬੀ ਤਰੀਕ ਨੂੰ ਸਾਡੇ ਜਿੱਥੇ ਅਸੀਂ ਬੈਠੇ ਹਾਂ ਇਸ ਥਾਂ ਦੇ ਉੱਤੇ ਸਾਡਾ ਪ੍ਰਧਾਨ ਜੀ ਮਰਨ ਵਰਤ ਤੇ ਬੈਠ ਰਿਹਾ। ਆਓ ਸੱਦਾ ਦਿੰਦੇ ਹਾਂ ਕਿਸਾਨ ਵੀਰੋ, ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਔਰ ਬਹੁਤ ਸਾਰੇ ਸਮਾਜ ਦੇ ਵਿੱਚ ਲੋਕ ਹੋਰ ਰਹਿੰਦੇ ਨੇ, ਪਰ ਲੜਾਈ ਸਾਡੇ ਕਿਸਾਨ ਜਮਾਤ ਦੀ ਹੈ ਕਿ ਜੇਕਰ ਐਮਐਸਪੀ ਦਾ ਕਾਨੂੰਨ ਲੈਣਾ ਹੈ, ਜੇਕਰ ਅਸੀਂ ਆਪਣੇ ਉਸ ਕਾਨੂੰਨ ਰਾਹੀਂ ਸਾਡੀ ਸੈਂਸ ਦਾ ਭਾਅ ਲੈਣਾ ਹੈ, ਤਾਂ ਵੀਰੋ ਸਾਨੂੰ ਇਹ ਇਸ ਮੰਚ ਤੇ ਪੂਰਾ ਜ਼ੋਰ ਲਾ ਕੇ ਕੇਂਦਰ ਸਰਕਾਰ ਦੇ ਖਿਲਾਫ ਔਰ ਇਹ ਖੜਾ ਹੋਣਾ ਪੈਣਾ ਤੇ ਅਸੀਂ ਸਾਡੇ ਉਸ ਯੋਧੇ ਨੂੰ, ਮਹਾਨ ਯੋਧੇ ਨੂੰ, ਜਿਹੜਾ ਮਹਾਨ ਯੋਧੇ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਤੀ, ਜਿਹੜਾ ਆਪਣੀ ਜ਼ਿੰਦਗੀ ਦੀ ਨਾ ਪਰਵਾਹ ਕਰਦਾ ਹੋਇਆ, ਆਪਣੇ ਬੱਚਿਆਂ ਦਾ ਨਾ ਪਰਵਾਹ ਕਰਦਾ ਹੋਇਆ, ਉਹਨੇ ਪੂਰੇ ਕਿਸਾਨ ਜਮਾਤ ਦੀ ਜਿਹੜੀ ਆਪਣੀ ਪੂਰੀ ਔਰ ਇਹ ਬਣਾਈ ਹੈ, ਤੇ ਉਸ ਲਈ ਵੀਰੋ ਸਾਰਿਆਂ ਨੂੰ ਸੱਦਾ ਕਿ ਆਓ ਆਪਾਂ ਛੱਬੀ ਤਰੀਕ ਨੂੰ ਜਿਹੜਾ ਭਰਵਾਂ ਇੱਥੇ ਪੂਰਾ ਵਿਸ਼ਾਲ ਇਕੱਠ ਕਰਕੇ ਤੇ ਕੇਂਦਰ ਸਰਕਾਰ ਨੂੰ ਝੁਕਾ ਕੇ ਆਪਣੀਆਂ ਉਹ ਮੰਗਾਂ ਲਾਗੂ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।